ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਅੱਡਾ ਕੋਟ ਵਿਖੇ, ਜਿੱਥੇ ਕਿ ਅੱਜ ਇੱਕ ਨਵੇਂ ਹਸਪੀਟਲ J S V hospital ਦੀ ਓਪਨਿੰਗ ਸੀ। ਪੇਂਡੂ ਏਰੀਆ ਹੋਣ ਕਰਕੇ ਇੱਥੇ ਸਿਹਤ ਸਹੂਲਤਾਂ ਦੀ ਬਹੁਤ ਜ਼ਿਆਦਾ ਘਾਟ ਹੈ ਜੀ, ਔਰ ਅੱਜ ਬਹੁਤ ਵਧੀਆ ਉਪਰਾਲਾ ਹੈ। ਸਾਡੇ ਨਾਲ ਡਾਕਟਰ ਸਾਹਿਬ ਵੀ ਇਸ ਟਾਈਮ ਮੌਜੂਦ ਹਨ। ਉਹਨਾਂ ਵੱਲੋਂ ਅੱਡਾ ਕੋਟ ਵਿਖੇ J S V hospital ਜੋ ਅੱਜ ਉਸ ਦੀ ਓਪਨਿੰਗ ਕੀਤੀ ਗਈ ਹੈ, ਤੋ ਸਾਡੇ ਡਾਕਟਰ ਸਾਹਿਬ ਮੌਜੂਦ ਹਨ। ਇਹ ਸਹੂਲਤਾਂ ਬਹੁਤ ਘੱਟ ਨੇ, ਇਲਾਜ ਜਿਹੜਾ ਬਹੁਤ ਘੱਟ ਹੁੰਦਾ ਹੈ ਮਤਲਬ, ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਉਹਨਾਂ ਵੱਲੋਂ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਜਾਂ ਕੀ ਦਿੱਤਾ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆਪਣਾ ਜੀ?
ਡਾਕਟਰ ਜਸਵਿੰਦਰ ਸਿੰਘ।
ਹਾਂਜੀ।
ਇਹੀ ਸੋਚਿਆ ਸੀ ਕਿ ਅ, ਸ਼ਹਿਰ ਵਿੱਚ ਜਾ ਕੇ ਇਲਾਜ ਕਰਾਉਣਾ ਬੜਾ ਔਖਾ ਹੁੰਦਾ ਲੋਕਾਂ ਵਾਸਤੇ ਤੇ ਹੋ ਹੋ ਸਕਦਾ ਗਰੀਬਾਂ ਦੀ ਇੱਥੇ ਪੂਰੀ ਮਦਦ ਕਰਾਂਗੇ।
ਠੀਕ। ਜੀ।
ਜਿੰਨਾ ਵੀ ਹੋ ਸਕੇਗਾ ਆਪਰੇਸ਼ਨ ਘੱਟ ਪੈਸਿਆਂ ਵਿੱਚ ਹੀ ਕਰਾਂਗੇ, ਕੋਈ ਵੀ ਦਵਾਈ ਪੂਰੀ ਫੈਸਿਲਿਟੀ ਦੇਵਾਂਗੇ, ਲੈਬ ਵੀ ਆਪਣੀ ਪਵਾਉਣੀ।
ਜੀ।
ਤੇ ਜਿਸ ਤਰ੍ਹਾਂ ਵੀ ਕਹਿਣਗੇ ਲੋਕ, ਅਸੀਂ ਉਹ- ਉਹਨਾਂ ਦੇ ਨਾਲ ਚੱਲਾਂਗੇ।